ਸਰਕਾਰੀ ਤੇਲ ਕੰਪਨੀਆਂ ਨੇ ਅੱਜ ਫਿਰ ਆਮ ਆਦਮੀ ਨੂੰ ਝਟਕਾ ਦਿੱਤਾ ਹੈ। ਅੱਜ ਵੀਰਵਾਰ ਨੂੰ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਵਿੱਚ ਇੱਕ ਵਾਰ ਫਿਰ ਤੋਂ ਵਾਧਾ ਕੀਤਾ ਗਿਆ ਹੈ। ਪੈਟਰੋਲ ਅਤੇ ਡੀਜ਼ਲ ਦੀ ਕੀਮਤ ਅੱਜ 35-35 ਪੈਸੇ ਪ੍ਰਤੀ ਲੀਟਰ ਵਧਾ ਦਿੱਤੀ ਗਈ ਹੈ। ਜੇਕਰ ਨਾਭਾ ਦੀ ਗੱਲ ਕੀਤੀ ਜਾਵੇ ਤਾਂ ਨਾਭਾ ਵਿਖੇ ਪੈਟਰੋਲ 105.96 ਪੈਸੇ ਪ੍ਰਤੀ ਲੀਟਰ ਅਤੇ ਡੀਜ਼ਲ 95.78 ਪੈਸੇ ਪ੍ਰਤੀ ਲੀਟਰ ਹੋਣ ਨਾਲ ਆਮ ਲੋਕਾਂ ਦੇ ਬਜਟ ਤੇ ਭਾਰੀ ਬੋਝ ਪੈ ਰਿਹਾ ਹੈ। ਲੋਕਾਂ ਨੇ ਕਿਹਾ ਕਿ ਜੇਕਰ ਇਸੇ ਤਰ੍ਹਾਂ ਪੈਟਰੋਲ ਅਤੇ ਡੀਜ਼ਲ ਦੇ ਰੇਟ ਵੱਧਦੇ ਰਹੇ ਤਾਂ ਲੋਕ ਰੋਟੀ ਕਿੱਥੋਂ ਖਾਣਗੇ। ਇਸ ਮਹੀਨੇ ਵੀ ਪੈਟਰੋਲ ਅਤੇ ਡੀਜ਼ਲ ਦੀਆਂ ਕੀਮਤਾਂ ਵਿੱਚ ਲਗਭਗ ਹਰ ਰੋਜ਼ ਵਾਧਾ ਹੋਇਆ ਹੈ। ਅਕਤੂਬਰ ਦੇ ਪਹਿਲੇ 10 ਦਿਨਾਂ ਵਿੱਚ ਹੀ ਪੈਟਰੋਲ ਦੀ ਕੀਮਤ ਵਿੱਚ 2 ਰੁਪਏ 80 ਪੈਸੇ ਦਾ ਵਾਧਾ ਹੋਇਆ ਹੈ। ਇਸ ਦੇ ਨਾਲ ਹੀ ਡੀਜ਼ਲ ਦੀ ਕੀਮਤ ਵਿੱਚ 3 ਰੁਪਏ 30 ਪੈਸੇ ਦਾ ਵਾਧਾ ਕੀਤਾ ਗਿਆ ਹੈ। ਜਿੱਥੇ ਹੁਣ ਤੱਕ ਤਿਉਹਾਰਾਂ ਦਾ ਸੀਜ਼ਨ ਸ਼ੁਰੂ ਹੋ ਗਿਆ ਹੈ, ਉੱਥੇ ਹੀ ਕੇਂਦਰ ਸਰਕਾਰ ਵੱਲੋਂ ਪੈਟਰੋਲ ਅਤੇ ਡੀਜ਼ਲ ਦੀਆਂ ਕੀਮਤਾਂ ਵਿੱਚ ਵੀ ਵਾਧਾ ਕਰ ਦਿੱਤਾ ਗਿਆ ਹੈ। ਪੈਟਰੋਲ ਅਤੇ ਡੀਜ਼ਲ ਦੀਆਂ ਕੀਮਤਾਂ ਦੇ ਵਾਧੇ ਦੇ ਨਾਲ ਹੁਣ ਰਸੋਈ ਤੇ ਵੀ ਇਸ ਦਾ ਬੋਝ ਵੇਖਣ ਨੂੰ ਸਾਫ਼ ਮਿਲ ਰਿਹਾ ਹੈ।
ਵਧ ਹੀ ਰਹੀਆਂ ਨੇ, ਘੱਟ ਤਾਂ ਰਹੀਆਂ ਨਹੀਂ, ਕਾਫੀ ਦੇਰ ਤੋਂ ਵਧ ਹੀ ਰਹੀਆਂ। ਸਾਰਿਆਂ ਲਈ ਮੁਸ਼ਕਿਲ ਹੈ, ਗਰੀਬ ਤਬਕਾ ਕੀ ਕਰੂਗਾ? ਜਿਹੜਾ ਸਿਲੰਡਰ ਮੋਦੀ ਜੀ ਨੇ ਮੁਫਤ ਦਿੱਤੇ ਸੀਗੇ, ਉਹਨਾਂ ਨੂੰ ਅੱਜ ਦੱਸੋ ਤੁਸੀਂ ਕਿਵੇਂ ਭਰਵਾਉਣਗੇ ਉਹ ਗਰੀਬ ਬੰਦਾ ਕਿਵੇਂ? 1000 ਦੇ ਨੇੜੇ ਤੁਸੀਂ ਸਿਲੰਡਰ ਕਰ ਦਿੱਤਾ ਹੈਗਾ, ਤਾਂ ਗਰੀਬ ਬੰਦਾ ਕਿੱਥੋਂ ਲਊਗਾ? ਜਿਹੜੇ ਸਾਡੇ ਵਰਗੇ ਘਰਾਂ ਦੇ ਵਿੱਚ ਕੰਮ ਆ ਕੇ ਕੰਮ ਕਰਦੀਆਂ ਨੇ, ਉਹ 2000 ਦੇ ਵਿੱਚੋਂ 1000 ਦਾ ਸਿਲੰਡਰ ਲੈ ਲੂ ਤੇ ਬਾਕੀ ਕੀ ਖਾਊਗਾ ਉਹ? ਤੇ ਇਸ ਤਰ੍ਹਾਂ ਦੇ ਵਿੱਚ ਸਾਰਿਆਂ ਨੂੰ ਰਸੋਈ ਦੀ ਗੈਸ ਦੇ ਵਿੱਚ ਆਉਣ ਜਾਣਾ ਮੁਸ਼ਕਲ ਹੋਇਆ ਪਿਆ ਹੈਗਾ। ਇਹਦੇ ਲਈ ਤੇ ਪੈਟਰੋਲ ਦੇ ਤੇ ਡੀਜ਼ਲ ਦੇ ਥੋੜ੍ਹੇ ਜਿਹੇ ਉੱਤੇ ਰੇਟਾਂ ਦੇ ਉੱਤੇ ਸੋਚਣਾ ਚਾਹੀਦਾ, ਪੰਜਾਬ ਸਰਕਾਰ ਨੂੰ ਜ਼ਿਆਦਾ ਸੋਚਣਾ ਚਾਹੀਦਾ, ਜਿਨ੍ਹਾਂ ਨੇ ਇੰਨਾ ਇੰਨਾ ਮਤਲਬ ਉੱਤੇ ਟੈਕਸ ਲਗਾਇਆ ਹੋਇਆ ਹੈਗਾ। ਬਸ ਇਹੀ ਕਹਿਣਾ ਚਾਹੁੰਦੀ ਹਾਂ। Thank
ਤੇ ਪਿਆਜ਼ ਦੇ ਰੇਟ ਵੀ ਵੱਧ ਗਏ, ਤਿਉਹਾਰ ਆ ਗਏ, ਤੋਂ ਮਹਿੰਗਾਈ ਦੀ ਮਾਰ।
ਮਹਿੰਗਾਈ ਦੀ ਮਾਰ ਤਾਂ ਹੈ ਹੀ ਹੈ, ਸਾਰਿਆਂ ਉੱਤੇ ਹੀ ਹੈ ਜੀ ਸਾਰੇ। ਇਹ ਸਿਰਫ ਜਿਹੜੇ ਬਹੁਤਾ ਅਪ ਉਹ ਨੇ ਕੈਟਾਗਰੀਜ਼, ਉਹਨਾਂ ਨੂੰ ਨਹੀਂ ਫਰਕ ਪੈਂਦਾ, ਪਰ ਸਾਡੇ ਵਰਗੇ ਜਿਹੜੇ ਆਮ ਤਬਕੇ ਦੇ ਵਿੱਚ ਲੋਕ ਨੇ, ਮਿਡਲ ਕਲਾਸ ਨੂੰ ਬਹੁਤ ਜ਼ਿਆਦਾ ਫਰਕ ਪੈਂਦਾ ਹੈਗਾ।
ਮਿਡਲ ਕਲਾਸ ਨੂੰ ਤਾਂ ਫਰਕ ਪੈਂਦਾ ਹੀ।
ਤੁਸੀਂ ਦੇਖੋ, ਸਾਡੇ ਵਰਗੇ ਜਿਹੜੇ ਰਿਟਾਇਰਡ ਬੰਦੇ ਨੇ, ਉਹਨਾਂ ਦੀ ਤਨਖਾਹ ਅੱਧੀ ਰਹਿ ਗਈ ਤੇ ਅਸੀਂ ਕੀ ਕਰਾਂਗੇ? ਅਸੀਂ ਕਿੰਨਾ ਕੁ ਅਸੀਂ ਖਾ ਲਾਂਗੇ, ਕਿੰਨਾ ਕੁ ਅਸੀਂ ਬਚਾ ਲਾਂਗੇ? ਸਾਡੇ ਆਪਣੀ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਆਪਣੀਆਂ ਦਵਾਈਆਂ ਦੇ ਖਰਚੇ, 100 ਤਰ੍ਹਾਂ ਦੇ ਖਰਚੇ ਕਿੱਥੋਂ ਕੱਢਾਂਗੇ ਅਸੀਂ?
ਕਬੀਲਦਾਰੀ ਵੱਧ ਜਾਂਦੀ ਹੈ, ਸਾਰਾ ਖਰਚਾ ਵੱਧਦਾ।
ਵੱਧ ਖਰਚਾ ਫਰਕ ਪੈਂਦਾ ਹੀ ਹੈਗਾ।
ਇਸ ਚੀਜ਼ ਦਾ ਟਰਾਂਸਪੋਰਟੇਸ਼ਨ ਦਾ, ਸਾਰੀਆਂ ਚੀਜ਼ਾਂ ਦਾ ਮਹਿੰਗਾਈ ਵੱਧਦੀ ਹੈ। ਜੇ ਆਪਾਂ ਪੈਟਰੋਲ ਡੀਜ਼ਲ ਤੋਂ ਲਈਏ ਤਾਂ ਸਾਰਾ ਕੁਝ ਹੀ, ਖਾਣ ਪੀਣ ਦਾ ਸਮਾਨ ਕਿੰਨਾ ਵਧਾਤਾ ਮੋਦੀ ਸਾਹਿਬ ਨੇ। 400 ਦਾ ਸਿਲੰਡਰ 950 ਦਾ ਕਰਤਾ।
ਤੇ ਮੋਦੀ ਤਾਂ ਕਹਿ ਰਹੇ ਕਿ ਅੱਛੇ ਦਿਨ ਆਉਣਗੇ, ਤੁਹਾਨੂੰ ਲੱਗਦਾ ਅੱਛੇ ਦਿਨ?
ਅੱਛੇ ਦਿਨ ਆ ਗਏ ਫਿਰ, ਕੋਈ ਰੌਲਾ ਤਾਂ ਪਾ ਹੀ ਨਹੀਂ ਰਿਹਾ, ਸਾਰਿਆਂ ਦੇ ਅੱਛੇ ਦਿਨ ਨੇ।
ਅੱਛਾ।
ਕਹਿਣਾ ਇਹਨਾਂ ਬਾਰੇ ਕੀ ਹੈ, ਇਹ ਤਾਂ ਜੇਬਾਂ ਖਾਲੀ ਕਰ ਰਹੇ ਨੇ ਸਾਡੀਆਂ। ਚੋਰ ਡਾਕੂ ਇਕੱਠੇ ਹੋਏ ਹੋਏ ਨੇ ਸਾਰੇ। ਇਹਨਾਂ ਨੂੰ ਕੋਈ ਆਮ ਜਨਤਾ ਨਾਲ ਮਤਲਬ ਨਹੀਂ ਹੈਗਾ, ਇਹਨਾਂ ਨੂੰ ਆਪਣੀਆਂ ਕੋਠੀਆਂ ਭਰਨ ਤੱਕ ਮਤਲਬ ਹੈ।
ਤੇ ਲਗਾਤਾਰ ਵੱਧ ਰਿਹਾ ਇਹ ਤੇ ਮਹਿੰਗਾਈ ਦੇ, ਤੇ ਦੂਜੇ ਪਾਸੇ ਤਿਉਹਾਰ ਵੀ ਸ਼ੁਰੂ ਹੋ ਗਏ, ਇਸ ਤਰ੍ਹਾਂ ਮਹਿੰਗਾਈ ਵੀ ਆ ਉੱਪਰੋਂ, ਫਿਰ ਅਗਲਾ ਕੀ ਖਰੀਦੂ ਘਰ ਵਾਸਤੇ, ਕੀ ਨਹੀਂ?
ਇਹਨਾਂ ਨੂੰ ਲੋਕਾਂ ਨਾਲ ਮਤਲਬ ਥੋੜ੍ਹੀ ਹੈ।
ਇਹ ਤਾਂ ਸਾਨੂੰ ਚਿੱਚੜ ਚਿੰਬੜੇ ਹੋਏ ਨੇ, ਇਹ ਨੇਤਾ ਥੋੜ੍ਹੀ, ਇਹ ਚਿੱਚੜ ਨੇ, ਇਹ ਸਾਨੂੰ ਚਿੰਬੜੇ ਹੋਏ ਨੇ, ਸਾਡਾ ਖੂਨ ਪੀ ਜਾਂਦੇ ਨੇ। ਜਿੱਧਰ ਨੂੰ ਜਾਂਦੇ ਹਾਂ ਅਸੀਂ, ਸਾਡਾ ਖਰਚਾ ਹੀ ਖਰਚਾ ਹੈ। Petrol ਪੰਪ ਦਾ ਤਾਂ ਕੰਮ ਹੀ ਖਤਮ ਹੋ ਗਿਆ ਮੈਨੂੰ ਲੱਗਦਾ ਵੀ ਡੀਜ਼ਲ ਦਾ ਅਸੀਂ ਮੋਟਰਸਾਈਕਲ ਚੱਕ ਨਹੀਂ ਸਕਦੇ, ਗੱਡੀਆਂ ਗੁੱਡੀਆਂ ਅਸੀਂ ਚਲਾ ਨਹੀਂ ਸਕਦੇ। ਜਿਸ ਤਰ੍ਹਾਂ ਰੋਜ਼ ਹੀ ਵੱਧ ਰਿਹਾ, ਰੋਜ਼ ਹੀ ਵੱਧ ਰਿਹਾ, ਰੋਜ਼ ਹੀ ਵੱਧ ਰਿਹਾ। ਕੀ ਇਹ ਹੋ ਰਿਹਾ? ਇਹ ਸਰਕਾਰ ਦੀ ਨਲਾਇਕੀ ਆ।
ਜਿਵੇਂ ਰਸੋਈ 'ਤੇ ਵੀ ਬਜਟ 'ਤੇ ਵੀ ਕਾਫੀ ਭਾਰ ਪੈ ਰਿਹਾ।
ਰਸੋਈ ਦਾ ਜਿਹੜਾ ਇਹ ਸਰਸੋਂ ਦਾ ਤੇਲ ਸੀਗਾ 120 ਰੁਪਏ ਲੀਟਰ ਸੀਗਾ, ਅੱਜ ਉਹ CSD ਦੇ ਵਿੱਚ 300 220 ਰੁਪਏ ਦਾ, 203 ਰੁਪਏ ਦਾ ਲੀਟਰ ਹੋ ਗਿਆ, ਡਬਲ ਹੋ ਗਿਆ ਉਹਦੇ ਨਾਲੋਂ। CSD ਦੇ ਥਰੂ ਦੇਖੋ ਤੁਸੀਂ, ਜੇ ਜਿਹੜਾ ਆਮ ਪਬਲਿਕ ਦੇ ਵਿੱਚ ਲਾਲਾ ਵੇਚ ਰਿਹਾ, ਉਹ ਮੇਰੇ ਹਿਸਾਬ ਨਾਲ ਵੀ 250-300 ਦੇ ਕਰੀਬ ਵੇਚੂਗਾ। ਅਤੇ ਜਿਹੜਾ ਗਰੀਬ ਆਦਮੀ ਜਿਹਨੇ ਦਿਹਾੜੀ ਕਰਕੇ ਕਮਾਉਣਾ ਆ, ਉਹ ਕੀ ਖਾਊਗਾ ਅਤੇ ਕੀ ਕਮਾਊਗਾ, ਕੀ ਉਹ ਬੱਚਿਆਂ ਨੂੰ ਪੜ੍ਹਾਊਗਾ? ਇਹ ਬਹੁਤ ਮੰਦਭਾਗੀ ਸਾਡੇ ਲਈ ਡੀਜ਼ਲ petrol ਦੀਆਂ ਕੀਮਤਾਂ ਜਿਹੜੀਆਂ ਵੱਧ ਰਹੀਆਂ ਨੇ, ਇਹ ਬਹੁਤ ਮੰਦਭਾਗੀ ਸਿੱਧ ਹੋਣ।
ਪਿਆ, ਚਾਹੇ ਉਹ ਪਿਆਜ਼ ਹੈ, ਚਾਹੇ petrol ਹੈ, ਚਾਹੇ ਗੈਸ ਹੈ। ਗੱਲ ਇਹ ਆਂਦੀ ਹੈ ਕਿ ਮੋਦੀ ਸਾਹਿਬ ਦੇ ਅਕੋਰਡਿੰਗਲੀ ਮੈਂ ਗੱਲ ਕਰਾਂਗਾ ਕਿ ਮੋਦੀ ਸਾਹਿਬ ਨੇ ਕਿਹਾ ਸੀ ਕਿ ਹਰੇਕ ਗਰੀਬ ਦੇ ਅੱਛੇ ਦਿਨ ਆਉਣਗੇ। ਉਹ ਅੱਛੇ ਦਿਨ ਨਹੀਂ ਲਿਆ ਸਕਦੇ, ਘੱਟੋ ਘੱਟ ਗਰੀਬ ਬੰਦੇ ਨੂੰ ਰੋਟੀ ਬਣਾਉਣ ਲਈ ਘਰ ਵਿੱਚ ਪਿਆਜ਼ ਵਗੈਰਾ, ਗੈਸ, ਬਿਜਲੀ, ਇਹ ਤਾਂ ਸਸਤੀਆਂ ਚੀਜ਼ਾਂ 'ਤੇ ਮੁਹੱਈਆ ਕਰਵਾ ਸਕਦੇ ਹੈ, ਉਹਨਾਂ 'ਤੇ ਕੋਈ ਖਾਸ ਗੱਲ ਨਹੀਂ ਹੈ। ਬਾਕੀ ਅਗਰ ਉਹਨਾਂ ਦੀਆਂ ਕੋਈ ਮਜਬੂਰੀਆਂ ਤਾਂ ਉਹ ਵੀ ਜਨਤਾ ਨੂੰ ਲੀਕ ਆਊਟ ਕਰਨ, ਉਹਨਾਂ ਦੇ ਸਾਹਮਣੇ ਰੱਖਣ ਬਈ ਇਹ ਮਜਬੂਰੀਆਂ ਸਾਡੀਆਂ, ਅਸੀਂ ਇਹਨਾਂ ਕਰਕੇ ਰੇਟ ਵਧਾ ਰਹੇ ਹਾਂ। ਹੋਰ ਕੋਈ ਮੇਰੀ ਖਾਸ ਬੇਨਤੀ ਨਹੀਂ ਹੈ ਮੋਦੀ ਸਾਹਿਬ ਨੂੰ।
ਇਹ 350 ਰੁਪਏ ਦਿਹਾੜੀ ਹੈ ਕਿਸੇ ਦੀ, petrol ਵੀ ਪਵਾਉਣਾ ਉਹਨੇ, ਪਿਆਜ਼ ਵੀ ਲੈ ਕੇ।
ਉਹ ਤਾਂ ਵਿਚਾਰਾ ਮਰੀ ਜਾ ਰਿਹਾ ਜੀ। ਉਹ ਤਾਂ ਮੋਦੀ ਦੇ ਖਾਤੇ 'ਚ ਗਰੀਬ ਬੰਦੇ ਜਿੰਨੇ ਮਰ ਰਹੇ ਸਾਰੇ ਮੋਦੀ ਦੇ ਖਾਤੇ 'ਚ ਪੈ ਰਹੇ ਆ ਜੀ। ਕੀ ਕਰਨ ਬਿਨਾਂ ਕੋਈ ਅੱਜ ਪੰਜਾਬ 'ਚ ਇਹੋ ਜਿਹੇ ਵੀ ਗਰੀਬ ਲੋਕ ਹੈਗੇ ਜਿਹੜੇ ਰੱਜਵੀਂ ਚਾਹ ਨਹੀਂ ਪੀ ਸਕਦੇ।
ਤੇ ਹੁਣ ਤਾਂ ਕੋਈ ਅਸਰ ਤੇ ਹੁਣ
ਪਿਆਜ਼ ਲੈ ਕੇ ਪਿਆਜ਼ ਵਾਲਾ ਪਰੌਂਠਾ, ਤਰੀ ਵਾਲੀ ਸਬਜ਼ੀ ਖਾਣੀ ਤਾਂ ਵਿਚਾਰੇ ਲਈ ਬੜੀ ਦੂਰ ਦੀ ਗੱਲ ਹੈ।
ਪਹਿਲਾਂ ਕਹੇ ਤੇ ਵੀ ਜੇ ਕੋਈ ਸਬਜ਼ੀ ਨਹੀਂ ਹੈਗੀ, ਆਲੂ ਲਿਆਓ, ਆਲੂ ਕੱਟ ਲਾਂਗੇ।
ਇਹ ਤਾਂ ਫਜ਼ੂਲ ਦੀਆਂ ਗੱਲਾਂ ਭਰਾਵਾ, ਉਹ ਲੀਡਰਾਂ ਦੀਆਂ, ਲੀਡਰਾਂ ਤੱਕ ਹੀ ਸੀਮਤ ਹੈ।
ਹੂੰ
ਗਰੀਬ ਬੰਦੇ ਕੋਲ ਨਹੀਂ ਇਹ ਚੀਜ਼ਾਂ ਮਾਇਨੇ ਨਹੀਂ ਰੱਖਦੀ ਉਹਨਾਂ ਦੀਆਂ ਸਟੇਟਮੈਂਟਾਂ।
ਹੂੰ
ਇਹ ਤਾਂ ਲੀਡਰ ਹੁਣ ਵਨ ਸਾਈਡਡ ਹੋ ਗਏ, ਆਪਣੇ ਇਲੈਕਸ਼ਨ ਫੰਡ ਲੈਂਦੇ ਆ, ਉਹਨਾਂ ਨੂੰ ਬੈਨੀਫਿਟ ਪਹੁੰਚਾਈ ਜਾਂਦੇ ਆ ਲਿਮਟਿਡ ਘਰਾਣਿਆਂ ਨੂੰ।
ਤੁਹਾਨੂੰ ਲੱਗਦਾ ਆਉਣ ਵਾਲੇ ਸਮੇਂ 'ਚ ਜਿਵੇਂ ਮੂੰਹ ਤੋੜਦਾ ਜਵਾਬ ਜਨਤਾ ਦੇਣਗੇ ਨਾ ਫਿਰ?
ਕੁਛ ਨੋ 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 ਕੁਛ ਨਹੀਂ ਨਹੀਂ, ਗਰੀਬ ਜਨਤਾ ਦੀ ਸੁਣਵਾਈ ਹੋਣੀ ਭਾਈ ਸਾਹਿਬ। ਤੁਸੀਂ ਆਪਾਂ ਹੁਣ ਬੋਲ ਲਏ ਤੁਹਾਡੇ ਕਹੇ ਤੇ, ਤੁਸੀਂ ਲੋਕਲ ਬੰਦੇ ਹੋ, ਤੁਸੀਂ ਮੇਰੇ ਅੱਗੇ ਕਰਤਾ, ਮੈਂ ਬੋਲਤਾ, ਸੁਣਵਾਈ ਕੋਈ ਨਹੀਂ, ਕਿਹੜਾ ਪੁੱਛਦਾ?
ਨਾਭਾ ਤੋਂ ਤੇਜ਼ ਚੈਨਲ ਲਈ ਸੁਖਚੈਨ ਸਿੰਘ ਲੁਬਾਣਾ ਦੀ ਰਿਪੋਰਟ।